ਬਾਪ ਦਾ ਨਾ ਜਨਾਜ਼ਾ ਹੈ, ਉਹਨਾਂ ਨੇ ਸਾਰੀ ਕੌਮ ਦੇ ਅੱਗੇ ਕੱਢ ਕੇ ਰੱਖ ਦਿੱਤਾ। ਪਰ ਗੁਰੂ ਪਾਤਸ਼ਾਹ ਕਿਰਪਾ ਕਰਨ, ਸਾਨੂੰ ਸੋਸ਼ਲ ਮੀਡੀਆ ਦਾ ਜਿਹੜਾ ਸਹੀ ਇਸਤੇਮਾਲ ਕਰਨਾ ਆ ਜਾਵੇ, ਅਸੀਂ ਆਪਣੀਆਂ ਇੱਜ਼ਤਾਂ ਨੂੰ ਆਪਣੇ ਹੱਥ ਵਿੱਚ ਹੈ, ਸਹੀ ਤਰੀਕੇ ਦੇ ਨਾਲ ਅਸੀਂ ਆਪਣੀ ਇੱਜ਼ਤ ਕਰਵਾ ਸਕੀਏ। ਗੁਰੂ ਪਾਤਸ਼ਾਹ ਜੀ ਨੇ ਸਾਨੂੰ ਇੱਜ਼ਤਾਂ ਬਖਸ਼ੀਆਂ ਸਨ, ਪਰ ਅੱਜ ਉਹਨਾਂ ਇੱਜ਼ਤਾਂ ਦੇ ਰਖਵਾਲਿਆਂ ਨੂੰ ਵੀ ਪਤਾ ਨਹੀਂ ਕੀ ਹੋ ਗਿਆ ਏ। ਥੋੜ੍ਹੀ ਜਿਹੀ ਖੁਸ਼ੀ ਖਾਤਰ ਅਕਾਲ ਪੁਰਖ ਦੇ ਉਸ ਬਖਸ਼ੇ ਸਰੂਪ ਨੂੰ ਖਰਾਬ ਕਰਕੇ ਤੁਰ ਜਾਂਦੇ ਆ। ਜੇਕਰ ਅੱਜ ਦੀ ਮਾਂ ਚਾਹਵੇ, ਬੱਚੇ ਨੂੰ ਭਗਤ ਬਣਾ ਸਕਦੀ ਹੈ, ਬੱਚੇ ਨੂੰ ਸੂਰਮਾ ਬਣਾ ਸਕਦੀ ਹੈ, ਬੱਚੇ ਨੂੰ ਦਾਨੀ ਬਣਾ ਸਕਦੀ ਹੈ, ਬੱਚੇ ਨੂੰ ਚੋਰ ਬਣਾ ਸਕਦੀ ਹੈ। ਆਪਦੇ ਕੇਸ ਲੰਬੇ ਕਰਨ ਵਾਸਤੇ ਤਾਂ, ਪਰ ਹੁਣ ਤੇ ਲੰਬੇ ਵਾਲਾ ਕੰਮ ਨਿਬੜ ਗਿਆ। ਪਹਿਲੇ ਸਮੇਂ ਦੇ ਵਿੱਚ ਬੀਬੀਆਂ ਨੂੰ ਹੁੰਦੇ ਸਾਡੇ ਕੇਸ ਲੰਬੇ ਦਿਸਣ, ਪਰ ਹੁਣ ਤਾਂ ਜਿਹਦੇ ਮਾੜੇ ਜਿਹੇ ਲੰਬੇ ਹੁੰਦੇ ਆ, ਜਾਂ ਰੀਲਾਂ ਵਾਲੀ ਬੀਬੀ ਨੇ ਗਿੱਠ ਕੁ ਦੀ ਰੱਖੀ ਹੈ ਪੋਨੀ ਜਿਹੀ, ਤੇ ਫਿਰ ਸਾਡੀਆਂ ਨੇ ਤਾਂ ਜਮਾਂ ਹੀ ਕੁੰਦੋ ਮੁਕਾ ਦਿੱਤੀਆਂ, ਕੰਮ ਹੀ ਨਿਬੇੜ ਦਿੱਤਾ। ਪਰ ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਅਸੀਂ ਇਹਨਾਂ ਦੇ ਪਿੱਛੇ ਨਹੀਂ ਲੱਗਣਾ, ਅਸੀਂ ਗੁਰੂ ਦੀ ਮੱਤ ਨੂੰ ਧਾਰਨ ਕਰਨਾ ਹੈ। ਅੱਜ ਆਪਦੇ ਕੇਸ ਲੰਬੇ ਕਰਨ ਵਾਸਤੇ ਪਹਿਲੇ ਸਮੇਂ ਵਿੱਚ ਮਹਿੰਗੇ ਪ੍ਰੋਡਕਟ ਵਰਤਦੀਆਂ ਸਨ, ਪਰ ਬੱਚਿਆਂ ਨੂੰ ਪੈਸੇ ਦੇ ਕੇ ਤੋਰਦੀਆਂ, ਜਾਓ ਸਾਡੇ ਤੋਂ ਸੁਬਾਹ ਉੱਠ ਕੇ ਜਦੋਂ ਬੱਚਿਆਂ ਨੂੰ ਤਿਆਰ ਕਰਨਾ ਨਾ, ਕੇਸ ਵਾਹੇ ਨਹੀਂ ਜਾਂਦੇ, ਜੁੜਾ ਨਹੀਂ ਹੁੰਦਾ, ਟਾਈਮ ਬੜਾ ਲੱਗਦਾ ਹੈ, ਜਾ ਲੈ ਜਾ 50 ਰੁਪਏ ਨਾਈ ਦੀ ਦੁਕਾਨ ਤੇ ਜਾ ਕੇ ਕਰਵਾ ਕੇ ਕੇਸ ਖਤਮ ਕਰਾਇਆ। ਪਰ ਨਹੀਂ, ਇਹ ਸਰਦਾਰੀ ਬਖਸ਼ੀ ਹੈ ਗੁਰੂ ਸਾਹਿਬ ਜੀ ਨੇ ਸਾਨੂੰ, ਇਹਨਾਂ ਕੇਸਾਂ ਦੀ ਖਾਤਰ ਪਾਤਸ਼ਾਹ ਜੀ ਨੇ ਸਰਬੰਸ ਕੁਰਬਾਨ ਕਰ ਦਿੱਤਾ। ਵੀਰ ਜੀ ਨੇ ਬੜਾ ਸੁਚੱਜੇ ਢੰਗ ਦੇ ਨਾਲ ਆਪ ਸੰਗਤਾਂ ਨੂੰ ਦੱਸਿਆ ਹੈ ਕਿ ਹਰ ਸਾਲ ਨਗਰ ਕੀਰਤਨ ਨਿਕਲਦਾ ਹੈ, ਪਰ ਆਉ ਭਗਤ ਕੀ ਨਿਕਲਦੀ ਇਸ ਨਗਰ ਕੀਰਤਨ 'ਚ? ਇਹ ਵੀ ਜ਼ਰੂਰੀ ਹੋਣਾ ਚਾਹੀਦਾ, ਜਿੱਥੇ ਅਸੀਂ ਦਸਵੰਧ ਭੇਟਾ ਮਾਇਆ ਗੁਰੂ ਘਰ ਦੀ ਕਾਰ ਸੇਵਾ ਵਿੱਚ ਹਿੱਸਾ ਪਾਉਂਦੇ ਹਾਂ, ਉੱਥੇ ਕੁਝ ਨਾ ਕੁਝ ਆਪਣੇ ਜੀਵਨ ਵਿੱਚ ਵੀ ਤਬਦੀਲੀ ਲਿਆਈਏ। ਜੇ ਕੋਈ ਵੀਰ ਭੈਣ ਕੇਸ ਕਤਲ ਕਰਾਉਂਦਾ ਹੈ, ਉਹ ਦਸਤਾਰਾਂ ਸਜਾਉਣ ਸਿਰ ਤੇ, ਆਉਣ ਵਾਲੇ ਸਮੇਂ ਦੇ ਵਿੱਚ ਕੇਸ ਰੱਖੇ ਹੋਣ, ਦਸਤਾਰਾਂ ਸਜੀਆਂ ਹੋਣ। ਜਿਨ੍ਹਾਂ ਨੇ ਕੇਸ ਰੱਖੇ ਆ, ਮੂੰਹ ਤੇ ਦਾੜ੍ਹਾ ਪ੍ਰਕਾਸ਼ ਆ, ਅੰਮ੍ਰਿਤ ਨਹੀਂ ਛਕਿਆ, ਆਉਣ ਵਾਲੇ ਸਾਲ ਤੱਕ ਅਸੀਂ ਅੰਮ੍ਰਿਤ ਛਕੀਏ, ਗੁਰੂ ਵਾਲੇ ਬਣੀਏ। ਅਸੀਂ ਕੋਈ ਨਾ ਕੋਈ ਇੱਕ ਅੱਧੀ ਬੁਰਾਈ ਆਪਣੇ ਜੀਵਨ ਵਿੱਚੋਂ ਛੱਡੀਏ, ਇੱਕ ਅੱਧੀ ਚੰਗਿਆਈ ਨੂੰ ਆਪਣੇ ਜੀਵਨ ਵਿੱਚ ਧਾਰਨ ਕਰ ਲਈਏ ਤੇ ਪ੍ਰਬੰਧਕਾਂ ਦੇ ਕੀਤੇ ਹੋਏ ਨਗਰ ਕੀਰਤਨ, ਦੀਵਾਨ ਸਜਾਉਣੇ, ਜੋ ਵੀ ਗੁਰਮਤਿ ਸਮਾਗਮ ਹੁੰਦੇ ਆ, ਉਹ ਸਫਲ ਹੋ ਜਾਂਦੇ ਨੇ। ਪਰ ਗੁਰੂ ਪਾਤਸ਼ਾਹ ਕਿਰਪਾ ਕਰਨ, ਪਤਾ ਨਹੀਂ ਕਿਹਦੀ ਗੱਲ ਨੇ ਕਿਹਦੇ ਦਿਲ ਵਿੱਚ ਵਸ ਜਾਣਾ ਹੈ। ਅਸੀਂ ਗੁਰੂ ਪਾਤਸ਼ਾਹ ਜੀ ਦੇ ਨਾਲ ਜੁੜੀਏ। ਗੁਰੂ ਪਾਤਸ਼ਾਹ ਜੀ ਦਾ ਇਤਿਹਾਸ ਆਪ ਸੰਗਤਾਂ ਦੇ ਨਾਲ ਸਾਂਝਾ ਕਰਨ ਲੱਗੇ ਹਾਂ। ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ, ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ ਗੋਬਿੰਦ ਰਾਏ ਪਾਤਸ਼ਾਹ ਕਹਿੰਦੇ ਨੇ ਕਿ ਦਿੱਲੀ ਜਾ ਕੇ ਔਰੰਗਜ਼ੇਬ ਦੇ ਦਰਬਾਰ ਅੰਦਰ ਆਪਣੇ ਸੀਸ ਦਾ ਬਲੀਦਾਨ ਦੇ ਦੇਵੋ, ਇਹਨਾਂ ਦੇ ਧਰਮ ਦੀ ਰਾਖੀ ਕਰੋ। ਸਤਿਗੁਰ ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ, ਪੁੱਤਰਾ, ਤੈਨੂੰ ਪਤਾ ਹੈ ਤੂੰ ਕਹਿ ਰਿਹਾ ਹੈ, ਅਸੀਂ ਜਾਵਾਂਗੇ, ਪਰਤ ਕੇ ਵਾਪਸ ਨਹੀਂ ਆਵਾਂਗੇ, ਤੂੰ ਯਤੀਮ ਹੋ ਜਾਵੇਂਗਾ। ਸਤਿਗੁਰੂ ਜੀ 9 ਕੁ ਸਾਲ ਦੀ ਉਮਰ ਇਤਿਹਾਸਕਾਰ ਲਿਖਦੇ ਨੇ, ਗੋਬਿੰਦ ਰਾਏ ਪਾਤਸ਼ਾਹ ਜੀ ਨੂੰ ਪਾਤਸ਼ਾਹ ਕਹਿੰਦੇ, ਪਿਤਾ ਜੀ, ਜੇਕਰ ਸੈਂਕੜੇ ਬੱਚੇ ਯਤੀਮ ਹੋਣ ਤੋਂ ਬਚਦੇ ਨੇ, ਮੈਂ ਇਕੱਲਾ ਯਤੀਮ ਹੁੰਦਾ, ਇਹ ਸੌਦਾ ਕੋਈ ਮਹਿੰਗਾ ਨਹੀਂ। ਜਾਓ, ਇਹਨਾਂ ਦੇ ਧਰਮ ਦੀ ਰਾਖੀ ਕਰੋ। ਸਤਿਗੁਰ ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਿੱਲੀ ਦੀ ਧਰਤੀ ਤੋਂ ਅੱਜ ਅਨਿੱਖੜਵੀਂ ਕਿਰਤ ਪਾਉਣ ਜਾ ਰਹੇ ਨੇ। ਜਿਸ ਮੌਤ ਨੂੰ ਵੇਖ ਕੇ ਸਾਰਾ ਜੱਗ ਡਰਦਾ ਹੈ, ਅੱਜ ਸਤਿਗੁਰ ਸੱਚੇ ਪਾਤਸ਼ਾਹ ਆਪ ਕਦਮ ਉਸ ਮੌਤ ਵੱਲ ਵਧਾਉਣ ਜਾ ਰਹੇ ਨੇ। ਸਤਿਗੁਰ ਸੱਚੇ ਪਾਤਸ਼ਾਹ ਚੱਲਣ ਲੱਗੇ ਨੇ ਅਨੰਦਪੁਰ ਸਾਹਿਬ ਦੀ ਧਰਤੀ ਤੋਂ। ਆਪਣੇ ਪੁੱਤਰ ਗੋਬਿੰਦ ਰਾਏ ਪਾਤਸ਼ਾਹ ਜੀ ਨੂੰ ਜਾਂਦੀ ਵਾਰ ਦਾ ਪਿਆਰ ਦਿੱਤਾ ਹੈ ਛਾਤੀ ਨਾਲ ਲਾ ਕੇ। ਅੱਜ ਦਾ ਦਿਨ ਮੇਰਾ ਪੁੱਤਰ ਮੇਰੇ ਕੋਲ ਹੈ, ਅੱਜ ਤੋਂ ਬਾਅਦ ਮੈਂ ਆਪਣੇ ਪੁੱਤਰ ਨੂੰ ਛਾਤੀ ਨਾਲ ਲਾ ਨਹੀਂ ਸਕਾਂਗਾ। ਪਰ ਮਨ ਅੰਦਰ ਵੈਰਾਗ ਨਹੀਂ। ਮਾਤਾ ਗੁਜਰ ਕੌਰ ਜੀ ਨੇ ਆਪਣੇ ਸਿਰ ਦੇ ਸਾਈਂ ਦੇ ਚਰਨਾਂ ਨੂੰ ਨਮਸਕਾਰ ਕੀਤੀ ਹੈ, ਜਾਣਦੀ ਹੈ ਅੱਜ ਇਹ ਦੁਨੀਆ ਦੀ ਨਿਗਾਹ ਦੇ ਵਿੱਚ ਮੈਂ ਸੁਹਾਗਣ ਹਾਂ, ਕੱਲ੍ਹ ਨੂੰ ਮੇਰੇ ਸਿਰ ਦਾ ਸਾਈਂ ਨਹੀਂ ਰਹੇਗਾ, ਮੈਨੂੰ ਇਸ ਦੁਨੀਆ ਨੇ ਵਿਧਵਾ ਕਹਿ ਦੇਣਾ ਹੈ, ਅੱਜ ਤੋਂ ਬਾਅਦ ਮੈਨੂੰ ਕਿਸੇ ਨੇ ਸੁਹਾਗਣ ਨਹੀਂ ਕਹਿਣਾ। ਪਰ ਫਿਰ ਵੀ ਮਨ ਅੰਦਰ ਚਿਹਰੇ ਅੰਦਰ ਜਰਾ ਜਿੰਨੀ ਉਦਾਸੀ ਨਹੀਂ, ਸਤਿਗੁਰ ਦੇ ਭਾਣੇ ਅੰਦਰ ਰਹਿਣ ਵਾਲੀ ਹੈ ਮਾਤਾ ਗੁਜਰ ਕੌਰ ਜੀ। ਸਤਿਗੁਰ ਸੱਚੇ ਪਾਤਸ਼ਾਹ ਦੇ ਕੇ ਸਿੱਖਾਂ ਨੂੰ ਧਰਵਾਸ, ਮੁਖੀ ਸਿੱਖਾਂ ਨੂੰ ਲੈ ਕੇ ਨਾਲ ਚੱਲ ਪਏ ਨੇ ਦਿੱਲੀ ਵੱਲ ਨੂੰ। ਆਗਰੇ ਦੀ ਧਰਤੀ ਤੋਂ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਸ਼ਹਾਦਤ ਹੋਈ, ਜਿਹੜੀ ਗ੍ਰਿਫਤਾਰੀ ਹੁੰਦੀ ਹੈ, ਜਿਸ ਵੇਲੇ ਗ੍ਰਿਫਤਾਰ ਹੁੰਦੇ ਨੇ ਸਤਿਗੁਰ ਸੱਚੇ ਪਾਤਸ਼ਾਹ, ਔਰੰਗਜ਼ੇਬ ਵੱਲੋਂ ਇੱਕ ਸਪੈਸ਼ਲ ਪਿੰਜਰਾ ਬਣਾਇਆ ਜਾਂਦਾ ਹੈ, ਜਿਹਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ ਬੰਦ ਕੀਤਾ ਜਾਂਦਾ ਹੈ। ਐਸਾ ਪਿੰਜਰਾ ਜਿਹਦੇ ਵਿੱਚ ਸੂਲਾਂ ਦੀ ਨਿਆਈ ਰੂਪੀ ਕਿੱਲ ਲੱਗੇ ਹੋਏ ਨੇ, ਨਾ ਖੜਿਆ ਜਾਂਦਾ ਹੈ ਤੇ ਨਾ ਬੈਠਿਆ ਜਾਂਦਾ ਹੈ। ਤਸੀਹੇ ਦੇ ਰਹੇ ਨੇ ਜ਼ਾਲਮ ਲੋਕ। ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਡੁਲਾਉਣ ਦਾ ਬੜਾ ਯਤਨ ਕੀਤਾ ਹੈ, ਪਰ ਗੁਰੂ ਸਾਹਿਬ ਜੀ ਨੇ ਕਹਿ ਦਿੱਤਾ ਹੈ ਕਿ ਜਿਸ ਤਰ੍ਹਾਂ ਔਰੰਗਜ਼ੇਬ ਤੈਨੂੰ ਧਰਮ ਪਿਆਰਾ, ਉਸੇ ਤਰ੍ਹਾਂ ਸਾਨੂੰ, ਅਸੀਂ ਧਰਮ ਨਹੀਂ ਛੱਡਣਾ। ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਡੁਲਾਉਣ ਦੇ ਲਈ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਤੋਂ ਪਹਿਲਾਂ ਸਾਹਿਬ ਜੀ ਦੇ ਪ੍ਰਾਣ ਤੋਂ ਪਿਆਰੇ ਸਿੱਖ ਭਾਈ ਮਤੀ ਦਾਸ ਜੀ, ਜਿਹਨੂੰ ਆਰੇ ਦੀ ਨਾਲ ਦੋ ਫਾੜ ਕਰ ਦਿੱਤਾ ਗਿਆ। ਭਾਈ ਸਤੀ ਦਾਸ ਜੀ, ਜਿਨ੍ਹਾਂ ਦੇ ਸਰੀਰ ਦੇ ਨਾਲ ਰੂੰ ਲਪੇਟ ਕੇ ਜਿੰਦਾ ਜਲਾ ਕੇ ਸ਼ਹੀਦ ਕਰ ਦਿੱਤਾ ਗਿਆ। ਵਾਰੀ ਆਈ ਹੈ ਭਾਈ ਦਿਆਲਾ ਜੀ ਦੀ। ਜਲਾਦ ਦਿਆਲਾ ਜੀ ਦੀ ਬਾਂਹ ਫੜ ਕੇ ਲੈ ਕੇ ਜਾਣ ਲੱਗਾ ਏ ਤੇ ਭਾਈ ਦਿਆਲਾ ਜੀ ਨੇ ਕਹਿਣਾ, "ਦਿਆਲਾ, ਛੱਡ ਦੇ ਜਲਾਦਾ ਮੇਰੀ ਬਾਂਹ, ਦੱਸ ਕਿੱਥੇ ਜਾਣਾ? ਮਤਾ ਕੱਲ੍ਹ ਨੂੰ ਇਤਿਹਾਸ ਦੇ ਪੰਨਿਆਂ ਦੇ ਵਿੱਚ ਇਹ ਗੱਲ ਲਿਖ ਦਿੱਤੀ ਜਾਵੇ ਕਿ ਦਿਆਲਾ ਮੌਤ ਨੂੰ ਵੇਖ ਕੇ ਡਰ ਗਿਆ ਸੀ, ਜਲਾਦ ਬਾਂਹ ਤੋਂ ਫੜ ਕੇ ਲੈ ਕੇ ਗਿਆ। ਚੱਲ ਦੱਸ ਕਿੱਥੇ ਜਾਣਾ ਏ?" ਗੁਰੂ ਕੇ ਪਿਆਰੇ ਸਿੱਖ ਨੂੰ ਪਹਿਲੇ ਸਿੱਖਾਂ ਦੇ ਨਾਲੋਂ ਵੀ ਸਖਤ ਸਜ਼ਾ ਦਿੱਤੀ ਜਾਣੀ ਹੈ।
ਸਾਹਿਬ ਜੀ ਦੇ ਪ੍ਰਾਣਾਂ ਤੋਂ ਪਿਆਰੇ ਸਿੱਖਾਂ ਦੀ ਸ਼ਹਾਦਤ ਹੁੰਦੀ ਹੈ। ਭਾਈ ਦਿਆਲਾ ਜੀ ਨੂੰ ਉਬਲਦੀ ਦੇਗ ਵਿੱਚ ਬਿਠਾ ਕੇ ਆਲੂ ਵਾਂਗ ਉਬਾਲ ਕੇ ਸ਼ਹੀਦ ਕਰ ਦਿੱਤਾ ਗਿਆ ਹੈ, ਪਰ ਆਪਣੇ ਸਿਦਕ ਤੋਂ ਡੋਲੇ ਨਹੀਂ, ਧਰਮ ਤੋਂ ਡੋਲੇ ਨਹੀਂ। ਗੁਰੂ ਕੇ ਪਿਆਰਿਆਂ ਦੀ ਇੱਕੋ ਗੱਲ ਸੀ ਕਿ ਜਿਸ ਵੇਲੇ ਸਾਡੇ ਆਖਰੀ ਸਾਹ ਜਾਣ ਨਾ ਤੇ ਸਾਡਾ ਮੁਖ ਗੁਰੂ ਪਿੰਜਰੇ ਵੱਲ ਹੋਵੇ। ਗੁਰੂ ਸਾਹਿਬ ਜੀ ਦੇ ਅੱਗੇ ਗੁਰੂ ਕੇ ਸਿੱਖ ਸ਼ਹਾਦਤਾਂ ਦਾ ਜਾਮ ਪੀਂਦੇ ਨੇ। ਵਾਰੀ ਆਈ ਹੈ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ। ਦਿੱਲੀ ਦੇ ਚਾਂਦਨੀ ਚੌਕ ਅੰਦਰ ਔਰੰਗਜ਼ੇਬ ਵੱਲੋਂ ਢੰਡੋਰਾ ਪਟਵਾਇਆ ਗਿਆ ਕਿ ਕੱਲ੍ਹ ਨੂੰ ਤੇਗ ਬਹਾਦਰ ਨਹੀਂ ਰਹੇਗਾ। ਇਕੱਠ ਹੋ ਚੁੱਕਾ ਹੈ। ਗੁਰੂ ਸਾਹਿਬ ਜੀ ਦੇ ਵੈਰਾਗ ਅੰਦਰ ਵੀ ਕਈਆਂ ਦੀਆਂ ਅੱਖਾਂ ਨਮ ਨੇ ਕਿ ਅੱਜ ਅਤਿਆਚਾਰ ਹੋ ਰਹੇ, ਜ਼ੁਲਮ ਹੋ ਰਹੇ, ਪਰ ਔਰੰਗਜ਼ੇਬ ਦੇ ਜ਼ੁਲਮਾਂ ਅੱਗੇ ਕੋਈ ਜ਼ੁਬਾਨ ਖੋਲ੍ਹਣ ਲਈ ਤਿਆਰ ਨਹੀਂ ਸੀ। ਇਕੱਠ ਹੋ ਗਿਆ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਸ਼ਹਾਦਤ ਹੋਣ ਜਾ ਰਹੀ ਹੈ। ਕਿਸੇ ਸ਼ਾਇਰ ਨੇ ਲਿਖਿਆ ਹੈ, ਉਹ ਕਹਿੰਦਾ, ਵਾਹ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ, ਤੁਹਾਡਾ ਪੂਰਾ ਸਤਿਕਾਰ ਨਹੀਂ ਹੋ ਸਕਿਆ। ਕਵੀਆਂ ਆਰਫਾਂ ਆਰਫਾਂ ਫਾਸਲਾ ਤੋਂ ਤੁਹਾਡਾ ਪੂਰਾ ਵਿਸਥਾਰ ਨਹੀਂ ਪੁੱਤ ਕਿਸੇ ਪਾਸੇ, ਪੋਤੇ ਕਿਸੇ ਪਾਸੇ, ਇੱਕ ਥਾਂ ਪਰਿਵਾਰ ਨਹੀਂ ਉਹ ਧੜ ਕਿਸੇ ਪਾਸੇ, ਸੀਸ ਕਿਸੇ ਪਾਸੇ, ਇੱਕ ਥਾਂ ਸੰਸਕਾਰ ਨਹੀਂ 11 ਨਵੰਬਰ 1675 ਈਸਵੀ ਨੂੰ ਦਿੱਲੀ ਦੇ ਚਾਂਦਨੀ ਚੌਕ ਅੰਦਰ ਸਾਹਿਬ ਜੀ ਦੀ ਸ਼ਹਾਦਤ ਹੁੰਦੀ ਹੈ।
ਹੋ ਸਕਿਆ। ਹੋ ਸਕਿਆ। ਹੋ ਸਕਿਆ।
ਜਿਵੇਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਹਿੰਦ ਧਰਮ ਦੀ ਖਾਤਰ ਆਪਣੇ ਸੀਸ ਦਾ ਬਲੀਦਾਨ ਦਿੰਦੇ ਨੇ, ਉਹਨਾਂ ਸਤਰਾਂ ਦਾ ਜ਼ਿਕਰ ਸਮਾਲਸਰ ਵਾਲੇ ਜਥੇ ਦੇ ਜ਼ਬਾਨੀ ਸਰਵਣ ਕਰਦੇ ਜਾਣਾ ਬਈ।
ਨੌਵੇਂ ਗੁਰੂ ਟਿੱਕਿਆਂ ਤੇ ਜੰਜੂਆਂ ਲਈ ਕੁਰਬਾਨ ਹੋ ਗਏ। ਨੌਵੇਂ ਗੁਰੂ ਟਿੱਕਿਆਂ ਤੇ ਜੰਜੂਆਂ ਲਈ ਕੁਰਬਾਨ ਹੋ ਗਏ।
ਚੌਕ ਚਾਂਦਨੀ ਦੇ ਵਿੱਚ ਨੌਵੇਂ ਪਾਤਸ਼ਾਹ ਲਾ ਲਈਆਂ ਸਮਾਧੀਆਂ। ਚੌਕ ਚਾਂਦਨੀ ਦੇ ਵਿੱਚ ਨੌਵੇਂ ਪਾਤਸ਼ਾਹ ਲਾ ਲਈਆਂ ਸਮਾਧੀਆਂ।
ਮੌਤ ਦਾ ਜਰਾ ਨਾ ਡਰ ਵਿੱਚ ਦਿਲ ਦੇ, ਗਮੀਆਂ ਨਾ ਸ਼ਾਦੀਆਂ। ਮੌਤ ਦਾ ਜਰਾ ਨਾ ਡਰ ਵਿੱਚ ਦਿਲ ਦੇ, ਗਮੀਆਂ ਨਾ ਸ਼ਾਦੀਆਂ।
ਹੱਥ 'ਚ ਜੱਲਾਦ ਤਲਵਾਰ ਫੜ ਕੇ, ਹੱਥ 'ਚ ਜੱਲਾਦ ਤਲਵਾਰ ਫੜ ਕੇ ਕਹਿਰਵਾਨ ਹੋ ਗਏ। ਨੌਵੇਂ ਗੁਰੂ ਟਿੱਕਿਆਂ ਤੇ ਜੰਜੂਆਂ ਲਈ ਕੁਰਬਾਨ ਹੋ ਗਏ। ਨੌਵੇਂ ਗੁਰੂ ਟਿੱਕਿਆਂ ਤੇ ਜੰਜੂਆਂ ਲਈ ਕੁਰਬਾਨ ਹੋ ਗਏ।
ਸਾਰੇ ਪਾਸੇ ਮੱਚ ਗਈ ਦੁਹਾਈ ਕਹਿਰ ਦੀ, ਪਾਏ ਹੋਏ ਸ਼ੋਰ ਦੀ। ਰੱਬ ਜਾਣਦਾ ਏ ਕਿੱਥੋਂ ਆਈ ਚੜ੍ਹ ਕੇ ਨੇਰੀ ਪੂਰੇ ਜ਼ੋਰ ਦੀ। ਰੱਬ ਜਾਣਦਾ ਏ ਕਿੱਥੋਂ ਆਈ ਚੜ੍ਹ ਕੇ ਨੇਰੀ ਪੂਰੇ ਜ਼ੋਰ ਦੀ।
ਉਹ ਗਾਇਬ ਹੋਇਆ ਸੀਸ, ਲੋਕੀ ਪਏ ਤੱਕਦੇ ਹੋ। ਗਾਇਬ ਹੋਇਆ ਸੀਸ, ਲੋਕੀ ਪਏ ਤੱਕਦੇ, ਹੈਰਾਨ ਹੋ ਗਏ। ਨੌਵੇਂ ਗੁਰੂ ਟਿੱਕਿਆਂ ਤੇ ਜੰਜੂਆਂ ਲਈ ਕੁਰਬਾਨ ਹੋ ਗਏ। ਨੌਵੇਂ ਗੁਰੂ ਟਿੱਕਿਆਂ ਤੇ ਜੰਜੂਆਂ ਲਈ ਕੁਰਬਾਨ ਹੋ ਗਏ।
ਭੰਗੜੇ ਦਾ ਵਾਸੀ ਰੰਗਰੇਟਾ ਸਿੱਖ ਜੋ ਹੌਸਲੇ ਨੂੰ ਧਾਰਦਾ। ਫੁਰਤੀ ਦੇ ਨਾਲ ਸੀਸ ਨੂੰ ਉਠਾ ਲਿਆ ਤੇ ਬੁੱਕਲ ਮਾਰਦਾ। ਫੁਰਤੀ ਦੇ ਨਾਲ ਸੀਸ ਨੂੰ ਉਠਾ ਲਿਆ ਤੇ ਬੁੱਕਲ ਮਾਰਦਾ।
ਜਾਂਦਾ ਜੀ ਅਨੰਦਪੁਰ ਸ਼ਹਿਰ ਵੱਲ ਨੂੰ, ਜਾਂਦਾ ਜੀ ਅਨੰਦਪੁਰ ਸ਼ਹਿਰ ਵੱਲ ਨੂੰ ਰਵਾਨ ਹੋ ਗਏ। ਨੌਵੇਂ ਗੁਰੂ ਟਿੱਕਿਆਂ ਤੇ ਜੰਜੂਆਂ ਲਈ ਕੁਰਬਾਨ ਹੋ ਗਏ। ਨੌਵੇਂ ਗੁਰੂ ਟਿੱਕਿਆਂ ਤੇ ਜੰਜੂਆਂ ਲਈ ਕੁਰਬਾਨ ਹੋ ਗਏ।
ਲੱਖੀ ਵਣਜਾਰਾ ਧੜ ਨੂੰ ਉਠਾਉਂਦਾ, ਅਣਖ ਦੀ ਧਰਦਾ। ਅੱਗ ਲੱਗੀ ਘਰ ਨੂੰ ਬਹਾਨਾ ਕੱਢ ਕੇ ਸੰਸਕਾਰ ਕਰਦਾ। ਅੱਗ ਲੱਗੀ ਘਰ ਨੂੰ ਬਹਾਨਾ ਕੱਢ ਕੇ ਸੰਸਕਾਰ ਕਰਦਾ।
ਸ਼ਰਧਾ ਦੇ ਫੁੱਲਿਓ ਤੂਫਾਨ ਵੀ ਲਿਆ, ਸ਼ਰਧਾ ਦੇ ਫੁੱਲਿਓ ਤੂਫਾਨ ਵੀ ਲਿਆ, ਪ੍ਰਵਾਨ ਹੋ ਗਏ। ਨੌਵੇਂ ਗੁਰੂ ਟਿੱਕਿਆਂ ਤੇ ਜੰਜੂਆਂ ਲਈ ਕੁਰਬਾਨ ਹੋ ਗਏ। ਨੌਵੇਂ ਗੁਰੂ ਟਿੱਕਿਆਂ ਤੇ ਜੰਜੂਆਂ ਲਈ ਕੁਰਬਾਨ ਹੋ ਗਏ। ਨੌਵੇਂ ਗੁਰੂ ਟਿੱਕਿਆਂ ਤੇ ਜੰਜੂਆਂ ਕੁਰਬਾਨ ਹੋ ਗਏ।
ਸਤਿਗੁਰ ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਸ਼ਹਾਦਤ ਹੁੰਦੀ ਹੈ ਦਿੱਲੀ ਦੇ ਚਾਂਦਨੀ ਚੌਕ ਵਿੱਚ, ਕਿਉਂਕਿ शहीदों की हस्ती जे बनती नहीं सस्ती, ਜੇ ਬਣਤੀ ਹੈ ਤਾਂ ਵੀ ਮਿਟਾਈਏ ਜੇ ਹਸਤੀ। ਉਸ ਹਸਤੀ ਨੂੰ ਮਿਲਦਾ ਹੈ ਰੁਤਬਾ ਨਿਰਾਲਾ। ਉਸ ਰੁਤਬੇ ਦੇ ਅੰਦਰ ਹੈ ਗੈਰਤ ਦੀ ਮਾਲਾ। ਇਸ ਮਾਲਾ ਦੇ ਮੋਤੀ ਨੂੰ ਵਿਕਦੇ ਬਜ਼ਾਰੀਆਂ ਨੂੰ ਖਰੀਦੇਗਾ ਵਹੀ ਜੋ ਹੈ ਸੱਚਾ ਵਪਾਰੀ। ਸੱਚੇ ਵਪਾਰੀ ਸ਼ਹੀਦੀਆਂ ਦਾ ਵਣਜ ਕਰਦੇ ਨੇ। ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਸ਼ਹਾਦਤ ਹੋਈ ਹੈ ਹਿੰਦੂ ਧਰਮ ਦੀ ਖਾਤਰ। ਸਤਿਗੁਰ ਸੱਚੇ ਪਾਤਸ਼ਾਹ ਸ਼ਹਾਦਤ ਦਾ ਜਾਮ ਪੀ ਜਾਂਦੇ ਨੇ। ਆਓ ਜੀ, ਇਹ ਸੀ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਇਤਿਹਾਸ ਵਿੱਚੋਂ ਚੰਦ ਕੁ ਲਾਈਨਾਂ ਆਪ ਸੰਗਤਾਂ ਦੇ ਨਾਲ ਸਾਂਝੀਆਂ ਕੀਤੀਆਂ ਨੇ। ਇਤਿਹਾਸ ਦਾ ਸਤਿਕਾਰ ਕਰਦੇ ਹਾਂ। ਬੇਅੰਤ ਮਾਇਆ ਗੁਰੂ ਕੀ ਸੰਗਤਾਂ ਵੱਲੋਂ ਭੇਜੀ ਜਾ ਰਹੀ ਹੈ। ਉੱਥੇ ਹੀ ਰਸ ਭਿੰਨਾ ਕੀਰਤਨ ਸੰਗਤਾਂ ਨੂੰ ਸਰਵਣ।